ਆਸਾ ਮਹੱਲਾ ਪੰਜਵਾਂ। ਛੰਤ ਘਰ ਛੇਵਾਂ। ਇਕ ਓੰਕਾਰ ਸਤਿਗੁਰ ਪ੍ਰਸਾਦਿ। ਸ਼ਲੋਕ। ਜਾ ਕੋ ਭਈ ਕਿਰਪਾਲ ਪ੍ਰਭ ਹਰ ਹਰ ਸੇਈ ਜਪਾਤ। ਨਾਨਕ ਪ੍ਰੀਤ ਲਗੀ ਤਿਨ ਰਾਮ ਸਿਉ ਭੇਟਤ ਸਾਧ ਸੰਗਾਤ। ਛੰਤ। ਜਲ ਦੁਧ ਨਿਆਈ ਰੀਤ ਅਬ ਦੁਧ ਆਚ ਨਹੀਂ ਮਨ ਐਸੀ ਪ੍ਰੀਤ ਹਰੇ। ਅਬ ਉਰ ਜਿਉ ਅਲਕਮ ਲੇਹ ਬਾਸਨ ਮਾਹਿ ਮਗਨ ਇਕ ਖਿਨ ਭੀ ਨਾਹਿ ਟਰੈ। ਖਿਨ ਨਾਹਿ ਟਰੀਐ ਪ੍ਰੀਤ ਹਰੀਐ ਸਿਗਾਰ ਹਬ ਰਸ ਅਰਪੀਐ। ਜਹ ਦੂਖ ਸੁਣੀਐ ਜਮ ਪੰਥ ਭਣੀਐ ਤਹ ਸਾਧ ਸੰਗ ਨਾ ਡਰਪੀਐ। ਕਰ ਕੀਰਤ ਗੋਵਿੰਦ ਗੁਣੀਐ ਸਗਲ ਪ੍ਰਾਸ਼ਤ ਦੁਖ ਹਰੇ। ਕਹੋ ਨਾਨਕ ਸੰਤ ਗੋਵਿੰਦ ਹਰਿ ਕੇ ਮਨ ਹਰਿ ਸਿਉ ਨੇਹੁ ਕਰੇਹੋ। ਐਸੀ ਮਨ ਪ੍ਰੀਤ ਹਰੇ। ਜੈਸੀ ਮਛਲੀ ਨੀਰ ਇਕ ਖਿਨ ਭੀ ਨਾ ਧੀਰੇ ਮਨ ਐਸਾ ਨੇਹੁ ਕਰੇਹੋ। ਜੈਸੀ ਚਾਤ੍ਰਿਕ ਪਿਆਸ ਖਿਨ ਖਿਨ ਬੂੰਦ ਚਵੈ ਬਰਸ ਸੁਹਾਵੇ ਮੇਹੁ। ਹਰਿ ਪ੍ਰੀਤ ਕਰੀਜੈ ਇਹੋ ਮਨ ਦੀਜੈ ਅਤਿ ਲਾਈਐ ਚਿਤ ਮੁਰਾਰੀ। ਮਾਨ ਨ ਕੀਜੈ ਸਰਨ ਪਰੀਜੈ ਦਰਸ਼ਨ ਕੋ ਬਲਿਹਾਰੀ। ਗੁਰ ਸੁਪਰਸੰਨੇ ਮਿਲ ਨਾਹ ਵਿਛੁੰਨੇ ਧਨ ਦੇਦੀ ਸਾਚ ਸਨੇਹਾ। ਕਹੋ ਨਾਨਕ ਸੰਤ ਅਨੰਤ ਠਾਕੁਰ ਕੇ ਹਰਿ ਸਿਉ ਕੀਜੈ ਨੇਹਾ ਮਨ ਐਸਾ ਨੇਹੁ ਕਰੇਹੋ। ਚਕਵੀ ਸੂਰ ਸਨੇਹੁ ਚਿਤਵੈ ਆਸ ਘਣੀ ਕਦ ਦਿਨਿ ਔਰ ਦੇਖੀਐ। ਕੋਕਿਲ ਅੰਬ ਪ੍ਰੀਤ ਚਵੈ ਸੁਹਾਵੀਆ ਮਨ ਹਰਿ ਰੰਗ ਕੀਜੀਐ। ਹਰਿ ਪ੍ਰੀਤ ਕਰੀਜੈ ਮਾਨ ਨ ਕੀਜੈ ਇਕ ਰਾਤੀ ਕੇ ਹਬ ਪਾਹੁਣਿਆ। ਅਬ ਕਿਆ ਰੰਗ ਲਾਇਓ ਮੋਹ ਰਚਾਇਓ ਨਾਗੇ ਆਵਣ ਜਾਵਣਿਆ। ਥਿਰ ਸਾਧੂ ਸਰਨੀ ਪੜੀਐ ਚਰਨੀ ਅਬ ਟੂਟਸ ਮੋਹ ਜੂ ਕੀਤੀਐ। ਕਹੋ ਨਾਨਕ ਸੰਤ ਦਿਆਲ ਪੁਰਖ ਕੇ ਮਨ ਹਰਿ ਲਾਇ ਪ੍ਰੀਤ ਕਬ ਦਿਨਿ ਔਰ ਦੇਖੀਐ। ਨਿਸ ਕੁਰੰਕ ਜੈਸੇ ਨਾਦ ਸੁਨ ਸਰਵਣੀ ਹਿਉ ਡਿਵੈ ਮਨ ਐਸੀ ਪ੍ਰੀਤ ਕੀਜੈ। ਜੈਸੇ ਤਰੁਣ ਪਤਾਰ ਉਰ ਝੀ ਪਿਰਹਿ ਸਿਵੈ ਇਹ ਮਨ ਲਾਲ ਦੀਜੈ।
ਮਨ ਲਾਲਹਿ ਦੀਜੈ ਭੋਗ ਕਰੀਜੈ, ਹਬ ਖੁਸੀਆ ਰੰਗ ਮਾਣੇ। ਪਿਰ ਆਪਣਾ ਪਾਇਆ ਰੰਗ ਲਾਲ ਬਣਾਇਆ, ਅਤਿ ਮਿਲਿਓ ਮਿੱਤਰ ਚਿਰਾਣੇ। ਗੁਰ ਥੀਆ ਸਾਖੀ ਤਾਂ ਡਿਠਮ ਆਖੀ, ਪਿਰ ਜਿਹਾ ਅਵਰ ਨ ਦੀਸੈ। ਕਹੋ ਨਾਨਕ ਛੰਤ ਦਿਆਲ ਮੋਹਨ ਕੇ, ਮਨ ਹਰ ਚਰਨ ਗਹੀਜੈ, ਐਸੀ ਮਨ ਪ੍ਰੀਤ ਕੀਜੈ। ਆਸਾ ਮਹੱਲਾ ਪੰਜਵਾਂ ਸ਼ਲੋਕ। ਬਨ ਬਨ ਫਿਰਤੀ ਖੋਜਤੀ, ਹਾਰੀ ਬਹੁ ਅਵਗਾਹੇ। ਨਾਨਕ ਭੇਟੇ ਸਾਧ ਜਬ ਹਰ ਪਾਇਆ ਮਨ ਮਾਹੇ। ਛੰਤ। ਜਾ ਕੋ ਖੋਜੇ ਅਸੰਖ ਮੁਨੀ ਅਨੇਕ ਤਪੈ, ਬ੍ਰਹਮੇ ਕੋਟ ਅਰਾਧੇ ਗਿਆਨੀ ਜਾਪ ਜਪੇ। ਜਪ ਤਾਪ ਸੰਜਮ ਕਿਰਿਆ ਪੂਜਾ, ਅਨਿਕ ਸੋਧਨ ਬੰਦਨਾ। ਕਰ ਗਵਨ ਬਸੁਧਾ ਤੀਰਥੈ ਮਜਨ ਮਿਲਨ ਕਉ ਨਿਰੰਜਨਾ। ਮਾਨੁਖ ਬਨ ਤਿਨ ਪਸੂ ਪੰਖੀ ਸਗਲ ਤੁਝੇ ਅਰਾਧੇ। ਦਿਆਲ ਲਾਲ ਗੋਬਿੰਦ ਨਾਨਕ ਮਿਲ ਸਾਧ ਸੰਗਤ ਹੋਏ ਗਤੇ। ਕੋਟ ਬਿਸ਼ਨ ਅਵਤਾਰ ਸੰਕਰ ਜਟਾਧਾਰ, ਚਾਹੇ ਤੁਝੇ ਦਿਆਰ ਮਨ ਧਨ ਰੁਚ ਅਪਾਰ। ਅਪਾਰ ਅਗੰਮ ਗੋਬਿੰਦ ਠਾਕੁਰ ਸਗਲ ਪੂਰਕ ਪ੍ਰਭ ਧਣੀ। ਸੁਰ ਸਿੱਧ ਗਣ ਗੰਧਰਬ ਧਿਆਵੇ, ਜਖ ਕਿੰਨਰ ਗੁਣ ਭਣੀ। ਕੋਟ ਇੰਦਰ ਅਨੇਕ ਦੇਵਾ, ਜਪਤ ਸੁਆਮੀ ਜੈ ਜੈਕਾਰ। ਅਨਾਥ ਨਾਥ ਦਿਆਲ ਨਾਨਕ, ਸਾਧ ਸੰਗਤ ਮਿਲ ਉਧਾਰ। ਕੋਟ ਦੇਵੀ ਜਾ ਕੋ ਸੇਵੇ, ਲਖੀਸੀ ਅਨਿਕ ਭਾਤ। ਗੁਪਤ ਪ੍ਰਗਟ ਜਾ ਕੋ ਅਰਾਧੇ, ਪਉਣ ਪਾਣੀ ਦਿਨਸ ਰਾਤ। ਨਖਿਅਤਰ ਸਸੀਅਰ ਸੂਰ ਧਿਆਵੇ, ਬਸੁਧ ਗਗਨਾ ਗਾਵੇ। ਸਗਲ ਖਾਨੀ ਸਗਲ ਬਾਣੀ, ਸਦਾ ਸਦਾ ਧਿਆਵੈ। ਸਿਮਰਤ ਪੁਰਾਨ ਚਤੁਰ ਬੇਦਹਿ, ਖਟ ਸਾਸਤਰ ਜਾ ਕੋ ਜਪਾਤ। ਪਤਿਤ ਪਾਵਨ ਭਗਤ ਵਛਲ, ਨਾਨਕ ਮਿਲੀਐ ਸੰਗ ਸਾਥ। ਜੇਤੀ ਪ੍ਰਭੂ ਜਨਾਈ, ਰਸਨਾ ਤੇਤ ਭਨੀ। ਅਨਜਾਨਤ ਜੋ ਸੇਵੈ, ਤੇਤੀ ਨਹਿ ਜਾਏ ਗਨੀ। ਅਵਿਗਤ ਅਗਨਤ ਅਥਾਹ ਠਾਕੁਰ, ਸਗਲ ਮੰਝੇ ਬਾਹਰਾ। ਸਰਬ ਜਾਚਕ ਏਕ ਦਾਤਾ, ਨਹਿ ਦੂਰ ਸੰਗੀ ਜਾਹਰਾ। ਵਸ ਭਗਤ ਥੀਆ ਮਿਲੇ ਜੀਆ, ਤਾ ਕੀ ਉਪਮਾ ਕਿਤ ਗਨੀ। ਇਹੋ ਦਾਨ ਮਾਨ ਨਾਨਕ ਪਾਏ, ਸੀਸ ਸਾਧੇ ਧਰ ਚਰਨੀ।